ਕੌਮੀ ਇਨਸਾਫ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਕੌਮੀ ਇਨਸਾਫ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਨ ਨੂੰ ਫਾਂਸੀ ਦੀ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਬਰਗਾੜੀ ਦੇ ਸਿੰਘਾਂ ਦੇ ਕਾਤਲਾਂ ਨੂੰ ਸਖਤ ਸਜ਼ਾਵਾਂ ਦਿਓ, ਸਜ਼ਾਵਾਂ ਦਿਓ, ਸਜ਼ਾਵਾਂ ਦਿਓ। ਕੌਮੀ ਇਨਸਾਫ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੌਮੀ ਇਨਸਾਫ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਿਹੜਾ ਅੱਜ ਮੰਗ ਪੱਤਰ ਦਿੱਤਾ ਹੈ ਕੌਮੀ ਇਨਸਾਫ ਮੋਰਚੇ ਵੱਲੋਂ, ਉਹਦਾ ਕੀ ਵਿਸ਼ਾ ਹੈ ਜੀ?
ਇਹ ਮੰਗ ਪੱਤਰ ਜਿਹੜਾ ਹੈਗਾ, ਜੋ ਵੀ ਪੱਤਰ ਵਿੱਚ ਇਹਨਾਂ ਦੀਆਂ ਮੰਗਾਂ ਨੇ, ਮੈਂ ਇਹ ਸਾਰੇ ਜਿਹੜੇ ਹੈਗੇ ਨੇ ਆਪਣੇ ਵੱਡੇ ਅਧਿਕਾਰੀਆਂ ਵੱਲੋਂ ਸਰਕਾਰ ਕੋਲ ਪਹੁੰਚਦਾ ਕਰਦਾ ਹਾਂ ਤੇ ਜੋ ਵੀ ਇਸ ਬਣਦੀ ਕਾਰਵਾਈ ਉਹਨਾਂ ਤੋਂ ਜਲਦੀ ਜਲਦੀ ਕਰਾਉਣ ਦਾ ਆਸ਼ਵਾਸਨ ਦਿੰਦਾ।
ਹਾਂਜੀ, ਜਿਹੜਾ ਜੇ ਮੰਗ ਪੱਤਰ ਦੇਣ ਆਏ ਹੋ, ਪਹਿਲਾਂ ਤਾਂ ਇਹ ਕਿਹੜੀ ਜਥੇਬੰਦੀ ਵੱਲੋਂ ਮੰਗ ਪੱਤਰ ਦਿੱਤਾ ਜਾ ਰਿਹਾ, ਤਾਂ ਵਿਸ਼ਾ ਕੀ ਹੈ ਜੀ?
ਇਹ ਅੱਜ ਦੇਖੋ, ਮੈਂ ਤਾਂ ਜਿਹੜੀ ਗੱਲ ਕਰ ਰਿਹਾ, ਮੈਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦਾ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਤੁੱਲੇਵਾਲ ਗੱਲ ਕਰ ਰਿਹਾ। ਪਰ ਇਹ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ, ਸਾਡਾ ਕੌਮੀ ਇਨਸਾਫ ਮੋਰਚੇ ਵੱਲੋਂ ਦਿੱਤਾ ਜਾ ਰਿਹਾ ਹੈ, ਕਿਉਂਕਿ ਸਾਡੇ ਜਿਹੜੇ ਸਿੰਘ ਨੇ 50-50 ਸਾਲਾਂ ਤੋਂ ਉਮਰਾਂ ਜੇਲ੍ਹਾਂ 'ਚ ਪੂਰੀਆਂ ਕਰ ਚੁੱਕੇ ਨੇ, ਪਰ ਅਜੇ ਤੱਕ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ। ਤੁਸੀਂ ਦੇਖਿਆ ਵੀ ਕਈ ਕਈ ਜਿਹੜੇ ਹਜ਼ਾਰ ਲੋਕਾਂ ਨੂੰ, ਕਈ ਕਈ ਹਜ਼ਾਰ ਲੋਕਾਂ ਨੂੰ ਕਤਲ ਕਰਨ ਵਾਲੇ, ਗੱਡੀਆਂ ਫੂਕਣ ਵਾਲੇ ਤੇ ਹੋਰ ਉਹਨਾਂ ਨੂੰ ਪਰੋਲ ਮਿਲ ਜਾਂਦੀ ਆ ਬਲਾਤਕਾਰੀਆਂ ਨੂੰ, ਪਰ ਸਾਡੇ ਜਿਹੜੇ ਸਿੰਘ ਨੇ ਉਹਨਾਂ ਨੂੰ ਵਿਆਹ ਤੇ ਆਉਣ ਦੇ ਲਈ ਵੀ ਪਰੋਲ ਨਹੀਂ ਮਿਲਦੀ। ਜੇ 2 ਘੰਟੇ ਪਰੋਲ ਸਾਡੇ ਸਿੰਘਾਂ ਨੂੰ ਦੇਣਗੇ ਤਾਂ 10 ਪੁਲਿਸ ਵਾਲੇ ਅਧਿਕਾਰੀ ਉਹਨਾਂ ਦੇ ਨਾਲ ਆਉਣਗੇ, ਜਾਂ ਜਿਵੇਂ ਉਹਨਾਂ ਤੋਂ ਕੀ ਖਤਰਾ ਹੈ। ਪਰ ਸਾਡੇ ਸਿੰਘਾਂ ਨੇ ਕਦੇ ਕਿਸੇ ਨਾਲ ਅਜੇ ਤੱਕ ਵਧੀਕੀ ਨਹੀਂ ਕੀਤੀ। ਉਹ ਛੱਡ ਕੇ ਵੇਖ ਲੈਣ, ਜਿਨ੍ਹਾਂ ਨੂੰ ਛੱਡਿਆ ਉਹਨਾਂ ਨੇ ਆ ਕੇ ਕੀ ਕੀਤਾ ਹੈ। ਇਸ ਕਰਕੇ ਸਾਡੇ ਸਿੰਘਾਂ ਨਾਲ ਇੰਨਾ ਵਿਤਕਰਾ ਕਿਉਂ ਕੀਤਾ ਜਾ ਰਿਹਾ ਹੈ? ਇਸ ਕਰਕੇ ਅੱਜ ਸਾਰੇ ਪੰਜਾਬ ਦੇ ਵਿੱਚ ਡੀਸੀ ਹੈੱਡਕੁਆਟਰਾਂ ਤੇ ਤੇ ਐਸਡੀਐਮ ਹੈੱਡਕੁਆਟਰਾਂ ਦੇ ਸਾਰੇ ਪੰਜਾਬ ਦੇ ਵਿੱਚ ਮੰਗ ਪੱਤਰ ਦਿੱਤੇ ਜਾ ਰਹੇ ਨੇ। ਜੇ ਬੰਦੀ ਸਿੰਘਾਂ ਨੂੰ ਰਿਹਾ ਨਾ ਕੀਤਾ ਤੇ ਜਿਹੜੇ ਗ੍ਰੰਥ ਧਾਰਮਿਕ ਸਾਰੇ ਸਾਡੇ ਸਤਿਕਾਰਯੋਗ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬੇਅਦਬੀ ਕਰਨ ਵਾਲੇ ਨੇ, ਉਹਨਾਂ ਨੂੰ ਸਖਤ ਸਜ਼ਾਵਾਂ ਦਾ ਕਾਨੂੰਨ ਨਾ ਬਣਾਇਆ, ਜਿਵੇਂ ਫਾਂਸੀ ਦੀ ਸਜ਼ਾ 302 ਦਾ ਪਰਚਾ ਹੈ, ਇਹ ਨਾ ਕੀਤਾ ਤੇ ਜਿਹੜੇ ਬਰਗਾੜੀ ਸਾਡੇ ਦੋ ਸਿੰਘ ਸ਼ਹੀਦ ਕੀਤੇ ਸੀ ਜਿਨ੍ਹਾਂ ਨੇ, ਜੇ ਉਹਨਾਂ ਨੂੰ ਸਜ਼ਾਵਾਂ ਨਾ ਦਿੱਤੀਆਂ ਤੇ ਫਿਰ ਇਹ ਜਿਹੜਾ ਅਗਲਾ ਸੰਘਰਸ਼ ਆ ਬੜਾ ਤੇਜ਼ ਹੋਊਗਾ, ਕਿਉਂਕਿ ਸਾਡੇ 50-50 ਸਾਲ ਹੋ ਗਏ ਨੇ ਜਿਹੜੇ ਸਾਡੇ ਸਿੰਘ ਜੇਲ੍ਹਾਂ 'ਚ ਬੈਠੇ ਨੇ, ਅਜੇ ਤੱਕ ਸਾਡੇ ਨਾਲ ਇੰਨਾ ਵਿਤਕਰਾ ਕਰਦੀ ਆ ਸਰਕਾਰ, ਉਹਨਾਂ ਨੂੰ ਵਿਆਹ ਤੇ ਜਾਣ ਦੀ ਪਰੋਲ ਨਹੀਂ ਦਿੱਤੀ ਜਾਂਦੀ।
ਦਾਸ ਗੁਰਪ੍ਰੀਤ ਸਿੰਘ, ਮੋਰਚਾ ਕੋਆਰਡੀਨੇਟਰ, ਟਾਵਰ ਮੋਰਚਾ ਸਮਾਣਾ।
ਦੇਖੋ, ਮੰਗਾਂ ਸਾਰੀਆਂ ਸਾਰਿਆਂ ਨੂੰ ਪਤਾ ਹੈ, ਜਿਹੜੀ ਮੌਜੂਦਾ ਸਰਕਾਰਾਂ ਨੇ ਸਭ ਪਤਾ ਉਹਨਾਂ ਨੂੰ। ਇਹੀ ਲੋਕ ਸੀਗੇ ਜਿਹੜੇ ਜਾ ਕੇ ਮੰਗ ਕਰਦੇ ਸੀ ਸਟੇਜਾਂ ਤੇ ਕਿ ਸਰਕਾਰਾਂ ਕਿਉਂ ਨਹੀਂ ਰਿਹਾ ਕਰਦੀਆਂ ਜਦੋਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ। ਇਹੀ ਮੁੱਖ ਮੰਤਰੀ ਜੋ ਕਿ 25 ਜਨਵਰੀ 2022 ਨੂੰ ਖੁਦ ਇਹਨਾਂ ਦੀ ਸਟੇਟਮੈਂਟ ਔਨ ਰਿਕਾਰਡ ਹੈ ਕਿ ਜੇ ਕਿਸੇ ਵੀ ਪਵਿੱਤਰ ਗ੍ਰੰਥ ਦੀ ਬੇਅਦਬੀ ਹੁੰਦੀ ਹੈ ਤੇ ਜਿਹੜੀ ਉਹਦੇ ਵਾਸਤੇ ਸਜ਼ਾ ਹੈ, ਕਿਤੇ ਬੇਮਿਸਾਲ ਸਜ਼ਾ ਹੋ ਜਾਏ ਤੇ ਕਿਸੇ ਦੀ ਹਿੰਮਤ ਨਾ ਪਏ ਦੁਬਾਰਾ ਐਸੀ ਘਟਨਾ ਨੂੰ ਅੰਜਾਮ ਦੇਣ ਦੀ। ਤੇ ਇਹੀ ਮੰਗ ਕਰਦਾ ਹੋਇਆ ਉਹ ਸਿੰਘ ਆ ਸਮਾਣੇ ਵਾਲੇ ਸਾਰੇ ਜਾਣਦੇ ਆ, ਸਾਰੇ ਵੀਰ ਵੇਖੋ ਇੱਥੇ ਕਿੰਨਾ ਚਿਰ ਹੋ ਗਿਆ, 8 ਮਹੀਨੇ ਹੋ ਚੱਲੇ ਨੇ। ਅੱਤ ਦੀ ਸਰਦੀ ਵੀ ਉਹਨੇ ਹੰਢਾ ਲਈ, ਅੱਤ ਦੀ ਗਰਮੀ ਹੰਢਾ ਰਿਹਾ। ਆਪਾਂ ਇੱਥੇ ਬੋਹੜ ਦੇ ਥੱਲੇ ਖਲੋਤੇ ਸਾਨੂੰ ਪਸੀਨਾ ਆ ਰਿਹਾ। ਸੋਚੋ ਕਿ ਕਿੱਦਾਂ ਬੈਠਾ ਉੱਤੇ, 8 ਮਹੀਨਿਆਂ ਤੋਂ ਕਿੱਦਾਂ ਉੱਤੇ ਬੈਠਾ ਜਿੱਥੇ ਬੱਤੀ ਵੀ ਨਹੀਂ ਹੈਗੀ। ਤੇ ਐਸੀਆਂ ਸਰਕਾਰਾਂ ਨੇ, ਐਸੀ ਇਹਨਾਂ ਨੂੰ ਕਹਿੰਦੀ ਕੀ ਕਹਿੰਦੇ ਹੁੰਦੇ, ਰਾਜ ਮੱਧ ਦਾ ਨਸ਼ਾ ਹੋ ਗਿਆ। 3.5 ਸਾਲ ਹੋ ਗਏ ਨੇ, ਉਹਦੇ ਵਾਸਤੇ ਕੀ ਚਾਹੀਦਾ ਤੁਹਾਨੂੰ? ਕੋਈ ਬਜਟ ਚਾਹੀਦਾ ਤੁਹਾਨੂੰ? ਕੋਈ ਤੁਸੀਂ ਦਿੱਲੀ ਤੋਂ ਪਰਮਿਸ਼ਨ ਲੈਣੀ ਕਿ ਕਿਤੇ ਵਿਦੇਸ਼ਾਂ ਤੋਂ ਲੈਣੀ ਆ? ਇੱਕ ਤੁਹਾਡੇ ਜਿਹੜੀ ਤੁਸੀਂ ਕਹਿੰਦੇ ਸੀ ਨਾ ਹਰੇ ਪੈਨ ਦੀ ਤਾਕਤ, ਉਹ ਤੁਹਾਨੂੰ 3.5 ਸਾਲ ਪਹਿਲਾਂ ਦੇ ਦਿੱਤੀ ਆ, ਪਰ ਅਜੇ ਵੀ ਤੁਸੀਂ ਬੜੀ ਬੇਸ਼ਰਮੀ ਦੇ ਨਾਲ ਇਹ ਸਾਰਾ ਕੁਝ ਤੱਕਦੇ ਪਏ ਹੋ। ਆ ਸਾਡੇ CID ਵਾਲੇ ਵੀਰ ਖੜੋਤੇ ਨੇ, ਮਿੰਟ ਮਿੰਟ ਦੀ ਰਿਪੋਰਟ ਜਾਂਦੀ ਆ ਕਿ ਉਹਨਾਂ ਨੂੰ ਨਹੀਂ ਪਤਾ ਕਿ ਅੱਜ ਕਿੰਨਾ ਟੈਂਪਰੇਚਰ ਹੋ ਗਿਆ ਸੀ, ਉਹ ਵੀਰ ਕਿੱਦਾਂ ਬੈਠਾ ਉੱਤੇ। ਸੋ ਬੜੀਆਂ ਨਮੋਸ਼ੀਜਨਕ ਇਹ ਗੱਲਾਂ ਨੇ ਤੇ ਸਰਕਾਰਾਂ ਨੂੰ ਫੌਰੀ ਤੌਰ ਤੇ ਧਿਆਨ ਦੇਣਾ ਚਾਹੀਦਾ। ਇਹ ਮੰਗ ਪੱਤਰ ਦੇਣ ਦੀ ਤਾਂ ਇਹ ਲੋੜ ਹੀ ਨਹੀਂ ਸੀ ਪੈਣੀ ਚਾਹੀਦੀ, ਇਹਨਾਂ ਨੂੰ ਪਹਿਲਾਂ ਇਹ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ ਸੀ, ਕਿਉਂਕਿ ਸਾਰੇ ਮਸਲਿਆਂ ਦਾ ਇਹਨਾਂ ਨੂੰ ਪਹਿਲਾਂ ਪਤਾ ਹੈ। ਕੁਰਸੀ ਤੇ ਬਹਿਣ ਤੋਂ ਪਹਿਲਾਂ ਇਹਨਾਂ ਨੂੰ ਸਾਰੇ ਮਸਲੇ ਯਾਦ ਹੁੰਦੇ ਨੇ, ਕੁਰਸੀ ਤੇ ਬਹਿ ਕੇ ਭੁੱਲ ਜਾਂਦੇ ਨੇ, ਪਰ ਕੌਮ ਨਹੀਂ ਭੁੱਲਦੀ, ਪੰਜਾਬ ਦਾ ਆਵਾਮ ਨਹੀਂ ਭੁੱਲਦਾ ਤੇ ਇਹ ਯਾਦ ਕਰਾਉਂਦਾ ਰਹੇਗਾ। ਤੁਸੀਂ ਵਾਅਦਾ ਕਰਕੇ ਮੁੱਕਰ ਗਏ, ਅਸੀਂ ਤਪ ਰਹੇ ਹਾਂ ਯਾਦ ਕਰਾਉਣੇ ਨੂੰ। ਕਾਹਦੇ ਲਈ ਉਹ ਤਪਦਾ ਪਿਆ ਭਾਈ ਗੁਰਜੀਤ ਸਿੰਘ ਖਾਲਸਾ ਫੌਜੀ? ਤੁਹਾਨੂੰ ਯਾਦ ਕਰਾਉਣ ਲਈ ਤਪਦਾ ਪਿਆ ਕਿ ਤੁਸੀਂ ਵਾਅਦਾ ਕੀਤਾ ਸੀ ਤੇ ਉਹਦੇ ਤੋਂ ਮੁੱਕਰੇ ਹੋਏ ਹੋ, ਆਪਣੇ ਵਾਅਦੇ ਪੂਰੇ ਕਰੋ। ਕੌਮੀ ਇਨਸਾਫ ਮੋਰਚੇ ਨੂੰ ਕਿਉਂ ਨਹੀਂ ਸਫਲਤਾ ਤੁਸੀਂ ਦੇ ਰਹੇ? ਕਿਉਂ ਨਹੀਂ ਬੰਦੀ ਸਿੰਘਾਂ ਨੂੰ ਰਿਹਾ ਕਰਦੇ ਪਏ, ਜਿਨ੍ਹਾਂ ਦੇ ਵਾਸਤੇ ਤੁਸੀਂ ਖੁਦ ਸਟੇਜਾਂ ਤੇ ਆ ਕੇ ਐਲਾਨ ਕਰਦੇ ਰਹੇ ਹੋ? ਇਹ ਸਾਡੀ ਸਾਰਿਆਂ ਦੀ ਸਾਂਝੀ ਮੰਗ ਹੈ ਤੇ ਅਸੀਂ ਇਹਦੇ ਵਾਸਤੇ ਅੱਜ SDM ਸਾਹਿਬ ਦੇ ਦਫ਼ਤਰ ਮੰਗ ਪੱਤਰ ਦੇਣ ਪਹੁੰਚੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੌਮੀ ਇਨਸਾਫ ਮੋਰਚਾ ਉਮਰਾਂ ਦੀਆਂ ਸਜ਼ਾਵਾਂ ਪੂਰੀਆਂ ਕਰ।
ਉਹ ਕਿਸੇ ਤੋਂ ਨਹੀਂ ਦੱਸੀ ਗਈ ਹੈਗੀ। ਜੀਤ ਸਿੰਘ ਸਬਾਜਪੁਰ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਅੱਜ ਦਾ ਵਿਸ਼ਾ ਜਿਹੜਾ ਸਾਡਾ, ਜਿਹੜੇ ਬੰਦੀ ਸਿੰਘ ਨੇ ਕਈ ਦਹਾਕਿਆਂ ਤੋਂ ਜੇਲ੍ਹਾਂ ਦੇ ਵਿੱਚ ਸੁੱਟੇ ਹੋਏ ਆ ਇੱਥੋਂ ਦੀਆਂ ਜ਼ਾਲਮ ਸਰਕਾਰਾਂ ਨੇ, ਉਹਨਾਂ ਦੀ ਰਿਹਾਈ ਦੇ ਲਈ ਅਸੀਂ ਅੱਜ ਪੂਰੇ ਪੰਜਾਬ ਦੇ ਵਿੱਚ SDM ਜਿੰਨੇ ਵੀ ਬੈਠੇ ਆ ਉਹਨਾਂ ਨੂੰ ਮੰਗ ਪੱਤਰ ਦਿੱਤੇ ਆ। ਤੇ ਅੱਜ ਅਸੀਂ ਇੱਥੇ ਗੱਲ ਕਰਦੇ ਆ ਕਿ ਇੱਥੇ SDM ਸਾਹਿਬ ਨਹੀਂ ਹੈਗੇ ਤੇ ਤਹਿਸੀਲਦਾਰ ਸਾਹਿਬ ਨਹੀਂ ਹੈਗੇ। ਅਸਲ 'ਚ ਜਿਹੜੀ ਸਰਕਾਰ ਤੋਂ ਅਸੀਂ ਇਨਸਾਫ ਮੰਗਣ ਆਏ ਆ, ਉਹ ਸਰਕਾਰ ਆਪ ਬੇਅਦਬੀਆਂ ਦੇ ਵਿੱਚ ਘਿਰੀ ਹੋਈ ਹੈ। ਦਿੱਲੀ ਦਾ ਇੱਕ MLA ਸਾਹਿਬ ਆ ਤੇ ਉਹ ਆ ਕੇ ਮਲੇਰਕੋਟਲੇ ਗ੍ਰੰਥਾਂ ਦੀ ਬੇਅਦਬੀ ਕਰਦਾ, ਜਿਹਦੇ ਤੇ ਅੱਜ ਵੀ ਉੱਥੇ ਪਰਚਾ ਮਲੇਰਕੋਟਲੇ ਦੀ ਅਦਾਲਤਾਂ ਦੇ ਵਿੱਚ ਚੱਲ ਰਿਹਾ। ਤੇ ਅਸੀਂ ਇਹਨਾਂ ਲੋਕਾਂ ਤੋਂ, ਇਹਨਾਂ ਸਰਕਾਰਾਂ ਤੋਂ ਆਸ ਰੱਖਦੇ ਹਾਂ ਕਿ ਸਾਨੂੰ ਇਨਸਾਫ ਦੇਣਗੇ, ਪਰ ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਨੇ, ਇਹਨਾਂ ਕੋਲੇ ਬੜੇ ਭੁਲਾਵੇਂ ਨਾਅਰੇ ਹੁੰਦੇ ਆ। ਅਸੀਂ ਲੋਕ ਇਹਨਾਂ ਦੇ ਨਾਅਰਿਆਂ 'ਚ ਇੰਨੇ ਬੁਰੀ ਤਰ੍ਹਾਂ ਘੁਸ ਜਾਂਦੇ ਆ ਕਿ ਅਸੀਂ ਆਪਦਿਆਂ ਨੂੰ ਵੀ ਭੁੱਲ ਜਾਂਦੇ ਆ। ਅਸੀਂ ਲੋਕਾਂ ਨੂੰ ਇਸ ਗੱਲ ਦੀ ਬੇਨਤੀ ਵੀ ਕਰਦੇ ਹਾਂ ਕਿ ਇਹਨਾਂ ਵੋਟਾਂ ਵਟੋਰੂਆਂ ਦਾ ਖਹਿੜਾ ਛੱਡ ਕੇ ਹਰ ਬੰਦੇ ਨੂੰ ਆਪਦੀਆਂ ਜਥੇਬੰਦੀਆਂ, ਜਿਹੜੇ ਕਿਰਤੀ ਲੋਕ ਆ, ਮੁਲਾਜ਼ਮ ਆ, ਵਿਦਿਆਰਥੀ ਆ, ਉਹ ਅੱਜ ਆਪਦੇ ਆਪਦੇ ਪਲੇਟਫਾਰਮਾਂ ਤੇ ਇਸ ਸਰਕਾਰ ਦੇ ਖਿਲਾਫ ਲੜ ਰਹੇ ਆ, ਜਿਨ੍ਹਾਂ ਨੇ ਇੱਥੇ 95 ਤੋਂ ਵੀ ਵੱਧ MLA ਨੇ ਜਿਹੜੇ ਉਹ ਦਿੱਤੇ ਆ, ਜਿਹੜਾ ਰਿਕਾਰਡ ਆ ਪੂਰੇ ਭਾਰਤ ਦੇ ਵਿੱਚ ਕਿਸੇ ਸਟੇਟ 'ਚ ਇੰਨੇ MLA ਕਿਸੇ ਲੋਕਾਂ ਨੇ ਨਹੀਂ ਦਿੱਤੇ। ਪਰ ਜਿਹੜੀ ਆਸ ਸੀ ਉਹ ਇਹ ਸੀ, ਜਿਹੜਾ ਇਹ ਜੁਮਲੇਬਾਜ਼ੀ ਕਰਕੇ ਨਾਅਰੇ ਦੇ ਕੇ ਲੋਕਾਂ ਨੂੰ ਕਿ ਅਸੀਂ ਬੇਅਦਬੀ ਦਾ ਇਨਸਾਫ ਵੀ ਦਿਵਾਵਾਂਗੇ, ਬੰਦੀ ਸਿੰਘਾਂ ਨੂੰ ਰਿਹਾਈ ਵੀ ਕਰਾਵਾਂਗੇ, ਲੋਕਾਂ ਨੂੰ ਨੌਕਰੀਆਂ ਵੀ ਦਿਵਾਵਾਂਗੇ। ਜਿਹੜਾ ਅੱਜ ਵੀ ਇਹ ਟਪੂਸੀਆਂ ਮਾਰਦਾ ਸਾਡਾ ਭਗਵੰਤ ਮਾਨ, ਅਸੀਂ ਦਾਅਵੇ ਨਾਲ ਕਹਿੰਦੇ ਕਿ ਪੰਜਾਬ ਦੇ ਵਿੱਚ ਇੱਕ ਵੀ ਇਹਨੇ ਪੋਸਟ ਨਹੀਂ ਕੱਢੀ ਕਦੇ। ਜਿੰਨੇ ਇਹਨੇ ਟੀਚਰ ਰੱਖਿਆ, ਜਿੰਨੇ ਇਹਨੇ ਮੁਲਾਜ਼ਮ ਰੱਖਿਆ, ਉਹ ਕਾਂਗਰਸ ਸਰਕਾਰ ਦੇ ਵੇਲੇ ਦੇ ਲੋਕਾਂ ਨੇ ਉਦੋਂ ਅਪਲਾਈ ਕੀਤਾ ਹੋਇਆ, ਉਦੋਂ ਪੋਸਟਾਂ ਨਿਕਲੀਆਂ ਹੋਈਆਂ ਨੇ। ਇਸ ਦੇ ਰਾਜ ਦੇ ਵਿੱਚ ਇੱਕ ਵੀ ਪੋਸਟ ਨਹੀਂ ਨਿਕਲੀ। ਸੋ ਅਸੀਂ ਫੇਰ ਵੀ ਅਸੀਂ ਐਲਾਨ ਕਰਦੇ ਹਾਂ ਸਰਕਾਰ ਨੂੰ, ਇੱਥੋਂ ਕਹਿ ਕੇ ਜਾਂਦੇ ਹਾਂ ਇਨਸਾਫ ਮੋਰਚੇ ਵੱਲੋਂ ਕਿ ਅਸੀਂ ਅੱਜ ਮੰਗ ਪੱਤਰ ਨਹੀਂ, ਅਸੀਂ ਚੇਤਾਵਨੀ ਪੱਤਰ ਦੇਣ ਆਏ ਹਾਂ ਕਿ ਜੇ ਸਾਨੂੰ ਨਾ ਇਨਸਾਫ ਮਿਲਿਆ ਤਾਂ ਕੌਮੀ ਇਨਸਾਫ ਮੋਰਚੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਨਾਲੋਂ ਵੱਡਾ ਤੇ ਤਿੱਖਾ ਤੇ ਤੇਜ਼ ਸੰਘਰਸ਼ ਜਿਹੜਾ ਹੋਊਗਾ, ਜਿਹਦੀ ਜ਼ਿੰਮੇਵਾਰੀ ਇੱਥੋਂ ਦੀ ਭਗਵੰਤ ਮਾਨ ਸਰਕਾਰ ਦੀ ਹੋਊਗੀ। ਸੋ ਜਿੰਨੇ ਵੀ ਸਾਥੀ ਉਰੇ ਅੱਜ ਸਾਡੇ ਛੋਟੇ ਜਿਹੇ ਸੱਦੇ ਤੇ ਪਹੁੰਚੇ ਆ ਤੇ ਪ੍ਰੈਸ ਵਾਲੇ ਵੀ ਜਿਹੜੇ ਸਾਡੇ ਲੋਕਲ ਇੱਥੇ ਸਾਥੀ ਆ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਸਾਨੂੰ ਪਤਾ ਗੋਦੀ ਮੀਡੀਆ ਨੇ ਤਾਂ ਸਾਡੀ ਗੱਲ ਕਿਤੇ ਪਹੁੰਚਾਉਣੀ ਨਹੀਂ, ਪਰ ਜਿਹੜਾ ਸਾਡਾ ਲੋਕਲ ਮੀਡੀਆ, ਅਸੀਂ ਤਹਿ ਦਿਲੋਂ ਆਪਣੀਆਂ ਜਥੇਬੰਦੀਆਂ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਜਿਹੜੇ ਸਾਥੀ ਹੋਰ ਦੂਰੋਂ ਨੇੜੇ ਇਹੋ ਜਿਹੀ ਗਰਮੀ ਦੇ ਵਿੱਚ ਬਜ਼ੁਰਗ ਆਏ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।